ਜੇਕਰ ਤੁਹਾਡੇ ਵੀ ਬੱਚੇ ਪਾਰਕਾਂ ਦੇ ਵਿੱਚ ਖੇਡਣ ਜਾਂਦੇ ਨੇ ਤਾਂ ਇਸ ਗੱਲ ਦਾ ਖਾਸ ਕਰਕੇ ਧਿਆਨ ਰੱਖ ਲੈਣ, ਕਿਤੇ ਤੁਹਾਡੇ ਬੱਚੇ ਵੀ ਇਸ ਹਾਦਸੇ ਦਾ ਸ਼ਿਕਾਰ ਨਾ ਹੋ ਜਾਣ। ਤਾਂ ਬਿਲਕੁਲ ਸਕਰੀਨ ਦੇ ਉੱਤੇ ਦਰਅਸਲ ਤੁਸੀਂ ਇੱਕ ਵੀਡੀਓ ਚੱਲ ਰਹੀ ਜ਼ਰੂਰ ਦੇਖਦੇ ਹੋਵੋਗੇ, ਜਿਸ ਦੇ ਵਿੱਚ 7 ਸਾਲਾਂ ਬੱਚੀ ਨੇ ਪਾਰਕ ਦੇ ਵਿੱਚ ਪਈ ਸਟੀਲ ਦੇ ਬੈਂਚਾਂ ਦੇ ਵਿੱਚ ਆਪਣੀ ਉਂਗਲ ਫਸਾ ਲਈ। ਤਾਂ ਤੁਸੀਂ ਦੇਖ ਸਕਦੇ ਹੋ, ਛੋਟੇ-ਛੋਟੇ ਛੇਕ ਬਣੇ ਹੋਏ ਨੇ, ਹੋਲ ਬਣੇ ਹੋਏ ਨੇ, ਜਿਸ ਦੇ ਵਿੱਚ ਬੱਚੀ ਹੈ ਜਿਹੜੀ ਸ਼ਰਾਰਤਾਂ ਕਰਦੀ ਕਰਦੀ ਆਪਣੀਆਂ ਉਂਗਲਾਂ ਜਿਹੜੀ ਉਸ ਬੈਂਚ ਦੇ ਵਿੱਚ ਫਸਾ ਲੈਂਦੀ ਹੈ। ਹਾਲਾਂਕਿ ਮੌਕੇ ਦੇ ਉੱਤੇ ਬਚਾਅ ਕਾਰਜ ਦੀਆਂ ਟੀਮਾਂ ਵੀ ਪਹੁੰਚਦੀਆਂ ਨੇ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਬੜੀ ਮੁਸ਼ੱਕਤ ਤੋਂ ਬਾਅਦ, ਬੜੀ ਕੋਸ਼ਿਸ਼ਾਂ ਕਰਨ ਤੋਂ ਬਾਅਦ ਮੇਚ ਨੂੰ ਕੱਟਿਆ ਜਾਂਦਾ ਹੈ ਤੇ ਬੱਚੀ ਦੀਆਂ ਉਂਗਲਾਂ ਨੇ ਜਿਹੜੀਆਂ ਸੁਰੱਖਿਅਤ ਤਰੀਕੇ ਦੇ ਨਾਲ ਬਾਹਰ ਕੱਢੀਆਂ ਜਾਂਦੀਆਂ ਨੇ। ਤੁਸੀਂ ਸੋਚ ਸਕਦੇ ਹੋ, ਸਿਰਫ 7 ਸਾਲ ਉਸ ਦੀ ਉਮਰ ਹੈ, ਉੱਤਰ ਪ੍ਰਦੇਸ਼ ਤੋਂ ਇਹ ਮਾਮਲਾ ਸਾਹਮਣੇ ਹੈ। ਕਿੰਨੀ ਉਸਨੇ ਮੁਸ਼ਕਿਲ ਸਹੀ ਹੋਏਗੀ, ਕਿੰਨੀਆਂ ਉਹ ਤਕਲੀਫਾਂ ਦੇ ਵਿੱਚ ਗੁਜ਼ਰੀ ਹੋਏਗੀ, ਜੇਕਰ ਮਾਪੇ ਉਸ ਦਾ ਧਿਆਨ ਰੱਖਦੇ। ਤਾਂ ਬਿਲਕੁਲ ਜੇਕਰ ਤੁਹਾਡੇ ਵੀ ਬੱਚੇ ਨੇ ਜਿਹੜੇ ਪਾਰਕ ਦੇ ਵਿੱਚ ਖੇਡਣਾ ਪਸੰਦ ਕਰਦੇ ਨੇ ਔਰ ਇਕੱਲੇ ਜਾਣਾ ਚਾਹੁੰਦੇ ਨੇ, ਤਾਂ ਖਾਸ ਕਰਕੇ ਇਹ ਵੀਡੀਓ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾ ਦਿਓ ਤਾਂ ਕਿ ਤੁਸੀਂ ਵੀ ਸੁਚੇਤ ਰਹਿ ਸਕੋ।